ਬੀਰ ਜੀ ਪਹਿਲਾ ਮਤਲਬ ਕਦੇ ਨਹੀਂ ਆਈ ਹੈ ਇਹ ਦੋ ਤਿੰਨ ਵਾਰੀ ਮਤਲਬ ਇਹ ਹੋਏ ਖੜੇ ਨੂੰ ਚਾਰ ਪੰਜ ਦਿਨ ਲਗਾਤਾਰ ਹੋ ਗਏ ਮਤਲਬ ਅਸੀਂ ਕਮੇਟੀ ਚ ਗਏ ਆ ਦੋ ਤਿੰਨ ਵਾਰੀ ਮਤਲਬ ਕੀਤਾ ਨਹੀਂ ਹੈਗਾ ਕੰਮ ਬਾਰੋ ਵੀ ਪ੍ਰਾਈਵੇਟ ਕੰਮ ਕੀਤਾ ਉਹ ਵੀ ਨਹੀਂ ਕੀਤਾ ਉਹਨਾਂ ਨੇ ਤੇ ਵੈਸੇ ਆਏ ਨਹੀਂ ਬੀਰ ਜੀ ਦੋ ਤਿੰਨ ਵਾਰੀ ਗਏ ਵੀ ਸੀ ਕੰਮ ਹੋਇਆ ਨਹੀਂ ਇਹ ਹੁਣ ਐ ਲਾ ਲਓ ਜੀ ਦੁਕਾਨਦਾਰੀ ਚ ਭਾਈ ਸਾਰੀ ਠੱਪ ਹੋਈ ਪਈ ਐ ਸੇੜ ਤੋਂ ਸ਼ਾਮ ਤੱਕ ਗਾਹਕ ਨਹੀਂ ਕੋਈ ਚੜਦਾ ਹੈਗਾ ਤੇ ਪਾਣੀ ਅਸੀਂ ਦੋ ਤਿੰਨ ਵਾਰੀ ਕਢਾਇਆ ਫਿਰ ਪਾਣੀ ਆ ਜਾਂਦਾ ਭਾਜੀ ਤੇ ਮਤਲਬ ਐ ਲਾ ਲਓ ਇੱਥੇ ਉਹ ਜਿਹੇ ਸਮੈਲ ਵੀ ਮਾਰਦੇ ਆ ਨਾਲੇ ਗਾਹਕ ਨਹੀਂ ਆਦਾ ਭਾ ਤੇ ਦੁਕਾਨਦਾਰੀ ਬਿਲਕੁਲ ਠਾਪਾ ਭਾਜੀ ਕੰਮ ਨਹੀਂ ਹੋ ਰਿਹਾ ਹੈਗਾ ਇਹ ਚੀਜ਼ ਹੈ ਅਰਜੇਸ਼ ਕੁਮਾਰ ਜੀ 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 ਕਿਸ ਤਰ੍ਹਾਂ ਦੀ ਸਮੱਸਿਆ ਆ ਰਹੀ ਹੈ ਜਿਹੜਾ ਪਾਣੀ ਖੜਕੀ ਜਾਣਾ ਇਹ ਸਮੱਸਿਆ ਨੂੰ ਕਾਫੀ ਟਾਈਮ ਹੋ ਗਿਆ ਜੀ ਹਫਤਾ ਕੋ ਹੋ ਗਿਆ ਪਾਣੀ ਖੜ ਜਾਂਦਾ ਹੈ ਕਾਲਿਆ ਵੀ ਹੈ ਪ੍ਰਾਈਵੇਟ ਕਰਕੇ ਫੇਰ ਪਾਣੀ ਆ ਜਾਂਦਾ ਹੈ ਤੇ ਹੁਣ ਆਨਲਾਈਨ ਲਿਖਾਇਆ ਸੀ ਨੇ ਇੱਕ ਵੇਰ ਲਿਖਾਈਆ ਹੈ ਹਾਲ ਤੱਕ ਕੋਈ ਸੋਚ ਨਹੀਂ ਹੋਇਆ ਕਿਸ ਦਿਨ ਦੁਕਾਨਦਾਰੀ ਦੀ ਗੱਲ ਕੀਤੀ ਜਾਵੇ ਕਿਸ ਤਰ੍ਹਾਂ ਦੁਕਾਨਦਾਰ ਗਾ ਕੀ ਨਹੀਂ ਆ ਜਾਂਦੇ ਦੇਖੋ ਕੋਈ ਗਾ ਕਰੀ ਪੈਂਦਾ ਅੰਦਰ ਚੜਦਾ ਹੀ ਨਹੀਂ ਜੀ ਇਹ ਫਰਕ ਬਹੁਤ ਵੀ ਹੱਪ ਤੋ ਗਏ ਬੈਠੇ ਹਾਂ ਜਿਸ ਤਰ੍ਹਾਂ بارشਾਂ ਪੈ ਰਹੀਆਂ ਨੇ ਉਤੋਂ ਗੰਦਾ ਪਾਣੀ ਬਿਮਾਰੀ ਦਾ ਸਮੈਲ ਬਹੁਤ ਆ ਜੀ ਮੱਛਰ ਮੁੱਛਰ ਸਾਰੇ ਆਂਦੇ ਨੇ ਜੀ ਫਿਰ ਸਮੱਸਿਆ ਬਹੁਤ ਜ਼ਿਆਦਾ ਭਾਈ ਸਾਹਿਬ ਅਸੀਂ ਪਰਸਨਲੀ ਵੀ ਜਮਾਦਾਰ ਬੰਦੇ ਬੁਲਾ ਕੇ ਸਲੀਪਰ ਸਫਾਈ ਕਰਾਈ ਆ ਪਾਣੀ ਨਿਕਲ ਜਾਂਦਾ ਅਗਲੇ ਦਿਨ ਫੇਰ ਉਹੀ ਪ੍ਰੋਬਲਮ ਹੈ ਉਹ ਕਹਿੰਦੇ ਜੀ ਲੰਬਾ ਪ੍ਰੋਸੈਸ ਆ ਕਮੇਟੀ ਵਾਲੇ ਹੀ ਕਰਨਗੇ ਸਾ ਜਿੰਨਾ ਕੋ ਨਾਲ ਤੋਂ ਬੰਦ ਸੀ ਉਹਨਾਂ ਨੇ ਕਰ ਲਿਆ ਹਫਤਾ ਹੋ ਗਿਆ ਦੁਕਾਨਦਾਰੀ ਬਿਲਕੁਲ ਹੀ ਠੱਪ ਹੈ ਦੇਖੋ ਜੀ ਜਿਹੜੀ ਪਿਛਲੇ ਹਫਤੇ بارش ਹੋਈ ਆ ਇਹਦੇ ਨਾਲ ਕੁਝ ਨਾਲੀਆਂ ਕੁਝ ਡ੍ਰੇਨਸ ਦਾ ਇਸ਼ੂ ਸੀ ਜਿਹਦੇ ਕਾਰਨ ਪਾਣੀ ਵਾਪਸ ਸਾਡੇ ਸੀਵਰ ਸਿਸਟਮ ਚ ਆ ਚੁੱਕਿਆ ਚਲੋ ਮਾਨਯੋਗ ਪ੍ਰਸ਼ਾਸਨ ਦੇ ਉੱਚ ਅਧਿਕਾਰੀ ਇਸ ਚੀਜ਼ ਨੂੰ ਕਾਫੀ ਗੰਭੀਰਤਾ ਨਾਲ ਲੈ ਰਹੇ ਆ ਉਹਨਾਂ ਡਿਪਾਰਟਮੈਂਟਸ ਨੂੰ ਵੀ ਦਿਸ਼ਾ ਨਿਰਦੇਸ਼ ਜਾਰੀ ਹੋ ਰੱਖੇ ਆ ਜਿਹੜਾ ਸਾਡੇ ਨਾਲ ਸੰਬੰਧਿਤ ਹੈ ਸੀਵਰ ਦੀ ਸਫਾਈ ਦਾ ਕੰਮ ਇਹ ਹੁਣ ਚਲੋ ਬਾਰਿਸ਼ ਕਰਕੇ ਸੀਵਰ ਦੀਆਂ ਇਸ ਵੇਲੇ ਕੰਪਲੇਂਟਸ ਕਾਫੀ ਜ਼ਿਆਦਾ ਆ ਸ਼ਾਪੂਰਜੀ ਪੁਲਨਜੀ ਕੰਪਨੀ ਜਿੰਨਾਂ ਕੋਲ ਠੇਕਾ ਦਿੱਤਾ ਹੋਇਆ ਆ ਉਨ੍ਹਾਂ ਦੇ ਕੰਮ ਦੇ ਨਾਲ ਨਾਲ ਅਸੀਂ ਇੱਕ 5 ਲੱਖ ਦਾ ਠੇਕਾ ਕੰਟਰੈਕਟਰ ਨੂੰ ਹੋਰ ਦੇ ਕੇ ਸੀਵਰ ਦੀ ਇਮੀਡੀਟ ਸਫਾਈ ਲਈ ਸ਼ਹਿਰ ਦੇ ਵਿੱਚ ਵਰਕ ਆਰਡਰ ਦੇ ਦਿੱਤਾ ਆ ਉਹ ਵੀ ਇੱਕ ਦੋ ਦਿਨ ਜਾ ਕੇ ਇਸ ਚੀਜ਼ ਦਾ ਹੱਲ ਕਰ ਦੇਣਗੇ ਜਿਸ ਨਾਲ ਕੰਪਲੀਟ ਸਫਾਈ ਹੋ ਕੇ ਸੀਵਰ ਦੀ ਸਮੱਸਿਆ ਨੂੰ ਹੱਲ ਹੋਏਗੀ ਸਰ ਜਿਸ ਤਰ੍ਹਾਂ ਪਤਾ ਹੁੰਦਾ ਕਿ ਮੌਨਸਨ ਆਉਣ ਵਾਲੀ ਹੈ ਡਿਪਾਰਟਮੈਂਟ ਵਾਲੇ ਵੀ ਲੜ ਜਾਰੀ ਕੀਤੇ ਇਸ ਦੀ ਪਹਿਲਾਂ ਕਿਉਂ ਨਹੀਂ ਪ੍ਰੇਪਰੇਸ਼ਨ ਕੀਤੀ ਜਾਂਦੀ ਕਿਉਂ ਨਹੀਂ ਪਹਿਲਾਂ ਸਫਾਈ ਕਰਵਾਈ ਜਾਂਦੀ ਤਾਂ ਜੋ ਲੋਕਾਂ ਨੂੰ ਇਹਦੇ ਖੱਜਲ ਖੋਰੀ ਸਾਹਮਣਾ ਨਾ ਕਰਨਾ ਪਵੇ ਦੇਖੋ ਜੀ ਜਿਵੇਂ ਆਪਾਂ ਡਿਸਕਸ ਕਰ ਰਹੇ ਹਾਂ ਸਰ ਜੀ ਇਸ ਦੀ ਸਫਾਈ ਕੀਤੀ ਜਾ ਚੁੱਕੀ ਆ ਪਹਿਲਾਂ ਵੀ ਬਟ ਸੀਵਰ ਦੇ ਵਿੱਚ ਜੋ ਸਮੱਸਿਆ ਆ ਰਹੀ ਐ ਇਸ ਵਕਤ ਕੁਝ ਲਫਾਫੇ ਗੁਆ ਕੂੜਾ ਕਰਕਟ ਜਿਹੜਾ ਨਾਲੀਆਂ ਜਿਹੜਾ ਗਲੀਆਂ ਦੇ ਵਿੱਚ ਪਿਆ ਸੀ ਉਹ ਸਾਰਾ بارش ਹੋਣ ਦੇ ਕਾਰਨ ਸੀਵਰ ਦੇ ਵਿੱਚ ਦੁਬਾਰਾ ਆ ਚੁੱਕਿਆ ਤੇ ਉਸ ਚੀਜ਼ ਦੀ ਸਫਾਈ ਹੁਣ ਚਲੋ ਇੱਕ ਪਰ ਜਦੋਂ ਸੀਵਰ ਸਿਸਟਮ 'ਚ ਆ ਗਿਆ ਉਹ ਫਿਰ ਇਸ ਮੈਕਨੇ ਦੀ ਜ਼ਿੰਮੇਵਾਰੀ ਬਣਦੀ ਆ ਉਹ ਕੀਤੀ ਜਾਏਗੀ ਕਿੰਨੇ ਦਿਨ ਦੇ ਵਿੱਚ ਜਿਹੜੀ ਇਹ ਸਮੱਸਿਆ ਤੋਂ ਲੋਕਾਂ ਨੂੰ ਰਾਹਤ ਮਿਲੂਗਾ ਕਿ ਲੋਕਾਂ ਦੇ ਘਰਾਂ ਦੇ ਵਿੱਚ ਜਿਹੜਾ ਸੀਵਰ ਦਾ ਪਾਣੀ ਵੜ ਰਿਹਾ ਹੈ। ਦੇਖੋ ਜੀ ਜਿੰਨਾ ਘਰਾਂ 'ਚ ਸੀਵਰ ਦਾ ਪਾਣੀ ਵੜ ਰਿਹਾ ਜਾਂ ਇੱਕਦਮ ਸਮੱਸਿਆ ਇਦਾਂ ਦੀ ਆ ਕਿ ਗਲੀਆਂ ਦੇ ਵਿੱਚ ਪਾਣੀ ਪਾਣੀ ਹੋ ਰਿਹਾ ਉਸ ਨੂੰ ਅਸੀਂ 1-2 ਦਿਨਾਂ 'ਚ ਹੱਲ ਕਰਾਂਗੇ। ਔਰ ਜ਼ੋਰ ਕੋਸ਼ਿਸ਼ਾਂ ਲੱਗਣਗੀਆਂ। ਜੇਕਰ ਕੋਈ ਏਰੀਆ ਸਾਨੂੰ ਇਦਾਂ ਤੇ ਦਿੱਖਦੇ ਆ ਕਿ ਜਿੱਥੇ ਹਲੇ ਪਾਣੀ ਬਾਹਰ ਨਹੀਂ ਆਇਆ ਮਰ ਸੀਵਰ ਦੀ ਸਫਾਈ ਹੋਣ ਵਾਲੀ ਆ ਉਹ ਅਗਲੇ 2 ਹਫ਼ਤੇ ਤੇ 3 ਹਫ਼ਤਿਆਂ 'ਚ ਉਹ ਵੀ ਸਭ ਹੋ ਕੇ ਸਿਸਟਮ ਇੱਕਦਮ ਸੈੱਟ ਹੋ ਜਾਏਗਾ। ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਸ਼ਾਰੀ ਕਲੋਜੀ ਕੰਪਨੀ ਦੇ ਨੂੰ ਲੈ ਕੇ ਤੁਸੀਂ ਗੱਲ ਕਰ ਰਹੇ ਹੋ ਕਿ ਉਹਨਾਂ ਨੂੰ ਵੀ ਕੁਝ ਇਸ ਤਰ੍ਹਾਂ ਨੂੰ ਲੈ ਕੇ ਕੋਈ ਖਾਸ ਸੰਸਕ੍ਰਿਸ਼ਨ ਕੀਤੀਆਂ ਗਈਆਂ ਨੇ ਬਿਲਕੁਲ ਜੀ ਉਹਨਾਂ ਨਾਲ ਸਾਡੀ ਜਵਾਨੀ ਤੌਰ ਤੇ ਵੀ ਲਿਖਾ ਪੜੀ ਦੇ ਤੌਰ ਤੇ ਵੀ 19 6 2024 ਨੂੰ ਸਾਡੇ ਮਾਨਯੋਗ ਐਸ.ਸੀ. ਸਾਹਿਬ ਨੇ ਵੀ ਉਹਨਾਂ ਨਾਲ ਮੀਟਿੰਗ ਕੀਤੀ ਸੀ ਇਹਨਾਂ ਦੇ ਉੱਚ ਅਧਿਕਾਰੀ ਜਿਹੜੇ ਮੁੰਬਈ ਤੋਂ ਆਏ ਸੀ ਉਹਨਾਂ ਨਾਲ ਮੀਟਿੰਗ ਹੋ ਕੇ ਇਹਨਾਂ ਨੂੰ ਦਿਸ਼ਾ ਨਿਰਦੇਸ਼ ਜਾਰੀ ਹੋ ਰੱਖੇ ਆ ਤੇ ਕੱਲ ਪਰਸੋਂ ਤੱਕ ਸ਼ਾਪੁਰਜੀ ਕੰਪਨੀ ਵੱਲੋਂ ਸ਼ਾਪਰਜੀ ਭਲਨਜੀ ਕੰਪਨੀ ਵੱਲੋਂ ਇੱਕ ਜੈਟਿਕ ਮਸ਼ੀਨ ਹੋਰ ਲਿਆਂਦੀ ਜਾ ਰਹੀ ਹੈ ਜਿਹੜੀ ਸੰਗਰੂਰ ਸ਼ਹਿਰ ਵਿਖੇ ਰਹੇਗੀ